ਸਵਾਗਤ ਕਰਦੇ ਹਾਂ ਜੀ ਤੁਹਾਡਾ PRV today channel ਤੇ। ਮੈਂ rajadhaliwal। ਤੁਹਾਨੂੰ ਪਤਾ ਹੀ ਹੈ ਜਿਵੇਂ ਆਪਾਂ ਹਰ ਹਫਤੇ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਪੰਜਾਬੀ ਸੰਗੀਤ ਦੇ ਗੀਤਕਾਰ Rajvinder Bhatti ਜੀ, ਉਹਨਾਂ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਕਿ ਗੀਤ ਆਪਾਂ ਪੁਰਾਣੇ ਕਲਾਕਾਰਾਂ ਦੇ ਮੂੰਹੋਂ ਬਹੁਤ ਜ਼ਿਆਦਾ ਸੁਣੇ ਆ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajvinder Bhatti ਜੀ PRV today channel ਤੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਕਿਵੇਂ ਚੱਲਦੀ ਜ਼ਿੰਦਗੀ?
ਬਹੁਤ ਵਧੀਆ ਜੀ।
ਕਿਵੇਂ ਰਿਹਾ ਤੁਹਾਡਾ ਸੰਗੀਤਕ ਸਫ਼ਰ, ਜਿਹੜੇ ਤੁਸੀਂ ਗੀਤ ਲਿਖੇ ਆ? ਅੱਜ ਕੱਲ੍ਹ ਤੁਸੀਂ ਅਲੋਪ ਹੋ ਗਏ, ਘੱਟ ਤੁਹਾਡੇ ਗੀਤ ਸੁਣਨ ਨੂੰ ਮਿਲ ਰਹੇ ਆ।
ਹੁਣ ਜੀ ਗਰੀਬ ਕਲਾਕਾਰ ਦਾ ਕੋਈ ਦੌਰ ਨਹੀਂ ਰਹਿ ਗਿਆ। ਸਹੀ ਗੱਲ ਤਾਂ ਇਹ ਆ, ਪੈਸੇ ਵਾਲਿਆਂ ਦੀ ਦੌੜ ਲੱਗੀ ਹੋਈ ਆ। ਜਿਹੜਾ ਬੰਦਾ ਪੈਸਾ ਲਾਉਣ ਜੋਗਾ ਨਹੀਂ ਤੇ ਉਹ ਪਿੱਛੇ ਰਹਿ ਜਾਂਦਾ। ਆਪਦੇ ਸਮੇਂ 'ਚ ਅਸੀਂ ਵੀ ਬਹੁਤ ਵਧੀਆ ਕੀਤਾ ਕੰਮ। ਹਾਂਜੀ ਹਾਂਜੀ, ਰੀਲਾਂ ਦੇ ਯੁੱਗ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ, ਬੜੇ ਬੰਦਿਆਂ ਨਾਲ ਤਾਲੁਕ ਵੀ ਸੀ, ਇਹ ਨਹੀਂ ਕੋਈ ਗੱਲ।
ਜਦੋਂ ਰੀਲਾਂ ਚੱਲਦੀਆਂ ਹੁੰਦੀਆਂ ਸੀ, ਟੇਪਾਂ, ਹਨਾ, ਬੜਾ ਵਧੀਆ ਦੌਰ ਸੀ। ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗਾਏ? ਜਾਂ ਤੁਹਾਡਾ ਸ਼ੁਰੂ ਕਰਦੇ ਹਾਂ ਤੁਹਾਡੇ ਉਸਤਾਦ ਜੀ ਤੋਂ। ਤੁਹਾਡੇ ਉਸਤਾਦ ਜੀ ਕੌਣ ਹੈ?
ਹਾਂਜੀ, ਮੇਰੇ ਉਸਤਾਦ ਜੀ ਗਿੱਲ ਬੋਨੇ ਵਾਲਾ, ਬਲਵੰਤ ਸਿੰਘ ਗਿੱਲ ਬੋਨੇ ਵਾਲਾ। ਹਾਂਜੀ, ਪਹਿਲਾਂ ਮੇਰਾ ਮੁਸਤਾਕ ਹੀਰਾ ਜੀ ਨੇ ਗਾਇਆ ਸੀ ਇਹ ਇਸ਼ਕ ਮਜਾਜੀ ਕੈਸਟ, ਤੇ ਉਹਦੇ ਵਿੱਚ ਮੇਰਾ ਟਾਈਟਲ Song ਸੀਗਾ।
ਪਹਿਲਾਂ ਕਿਹੜੇ ਕਲਾਕਾਰ ਨੇ ਗਾਇਆ ਤੁਹਾਡਾ ਗਾਣਾ? ਉਸ ਤੋਂ ਬਾਅਦ? ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ ਅਸੀਂ ਆਡੀਓ ਕੰਪਨੀ ਦਾ ਕੰਮ ਕੀਤਾ 2002 ਦੇ ਵਿੱਚ ਆਪਣੀ।
ਕੰਪਨੀ ਤੁਸੀਂ ਆਪਣੀ ਬਣਾਈ ਸੀ?
ਹਾਂਜੀ, ਮੇਰੇ ਦੋਸਤ ਸੀ ਜੀਵਨ ਧਾਲੀਵਾਲ ਜੀ, ਉਹਨਾਂ ਦੇ ਨਾਲ ਕੰਮ ਕੀਤਾ। ਫਿਰ ਅਸੀਂ ਤਿੰਨ ਕੁ ਕੈਸਟਾਂ ਰਿਲੀਜ਼ ਕੀਤੀਆਂ ਸੀ।
ਆ ਉਦੋਂ ਕੈਸਟਾਂ ਦਾ ਦੌਰ ਸੀ, ਡਿੱਕਾਂ ਦਾ, ਹਨਾ?
ਹਾਂਜੀ ਹਾਂਜੀ ਹਾਂਜੀ,
ਤੇ ਕਿੰਨੇ ਕੁ ਗੀਤ ਗਾ ਚੁੱਕੇ ਹੋਣੇ ਤੁਹਾਡੇ ਅੱਜ ਕੱਲ੍ਹ ਤੱਕ?
ਮੇਰੇ ਚਾਰ ਪੰਜ ਗੀਤ ਆਏ ਸੀਗੇ ਜੀ ਉਦੋਂ, ਜਿਹੜੇ ਫਿਰ ਜੇ ਸਾਡੀਆਂ ਆਪਣੀ ਕੰਪਨੀ ਦੇ ਵਿੱਚ ਕੈਸਟਾਂ ਕੀਤੀਆਂ, ਉਹਦੇ ਵਿੱਚ ਇੱਕ ਲਾਲੀ ਪਾਲੀ ਹੋਣਾ ਨੇ ਸੀ, ਉਹਨਾਂ ਵਿੱਚ ਨੈਣਾ ਦੀ ਬੰਦੂਕ ਮੇਰਾ ਟਾਈਟਲ Song ਹੀ ਉਹ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਇੱਕ ਰੁਪਿੰਦਰ ਮਾਨ ਦੀ ਕੀਤੀ ਸੀ, ਡਿਊਟ ਕੈਸਟ ਸੀ ਉਹ, ਅਤੇ ਉਹਦੇ ਵਿੱਚ ਇੱਕ ਗੀਤ ਮੇਰਾ, ਉਹਦੇ 'ਚ ਮੇਰਾ ਦੇਰ ਬਾਹਲੀ ਹੋ ਗਈ, ਮੇਰੇ ਦਿਮਾਗ 'ਚ ਨਹੀਂ ਆ ਰਿਹਾ ਇਸ ਵੇਲੇ। ਫਿਰ ਉਸ 20 ਸਾਲ, ਇਹ ਸਨ 2002 ਦੇ ਵਿੱਚ ਅਸੀਂ ਇਹ ਕੈਸਟਾਂ ਕੀਤੀਆਂ ਜੀ।
ਕਿੰਨੇ ਕੁ ਟਾਈਮ ਦੀ ਗੱਲ ਹੋ? 20 ਸਾਲ, 10 ਸਾਲ? ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਗੀਤ ਲਿਖੇ ਸੀਗੇ, ਜਿਹੜੇ ਕਲਾਕਾਰਾਂ ਨੇ ਉਸ ਟਾਈਮ ਗਾਏ ਸੀ ਤੁਹਾਡੇ ਗਾਣੇ, ਉਹ ਅੱਜ ਉੱਚੀ ਪਦਵੀ ਤੇ ਹੋਣ, ਕਿ ਉਹ ਕਲਾਕਾਰ ਵੀ ਤੁਹਾਡੇ ਨਾਲ ਹੀ ਮਤਲਬ ਅਲੋਪ ਹੋ ਗਏ?
ਹਾਂਜੀ, ਉਹ ਅਸੀਂ ਨਹੀਂ, ਸਾਡਾ ਬਰਾਬਰ ਦਾ ਲੈਵਲ ਜਿਹਾ ਹੀ ਰਹਿ ਗਿਆ ਜੀ, ਐਵੇਂ ਤੁਹਾਨੂੰ ਕਹੀ ਜਾਈਏ।
ਉਹ ਕਲਾਕਾਰ ਵੀ ਅੱਜ ਕਿਤੇ ਦਿਖ ਨਹੀਂ ਰਹੇ।
ਹਾਂਜੀ, ਉਹ ਜਿਵੇਂ ਮੁਸਤਾਕ ਹੀਰਾ ਜੀ ਆ, ਉਹ ਕਰਦੇ ਆ, ਸਟੇਜਾਂ ਵਗੈਰਾ ਲਾਉਂਦੇ ਆ, ਸਟੇਜਾਂ 'ਤੇ ਗੀਤ ਵੀ ਬੋਲਦੇ ਆ ਆਪਣੇ ਹੁਣ ਵੀ। ਜਦੋਂ
ਹੋਰ ਕਿਹਦਾ ਕਿਹਦਾ ਸਹਿਯੋਗ ਰਿਹਾ ਤੁਹਾਡੀ ਲਾਈਨ ਦੇ ਵਿੱਚ, ਵੀ ਜਿਨ੍ਹਾਂ ਨੇ ਤੁਹਾਨੂੰ ਪ੍ਰੇਰਿਤ ਕੀਤਾ ਹੋਵੇ ਵੀ ਤੁਸੀਂ ਗਾਣੇ ਲਿਖੋ, ਅਸੀਂ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ?
ਹਾਂਜੀ, ਇਹ ਇਸ ਤਰ੍ਹਾਂ ਗੱਲ ਇਉਂ ਸੀ ਵੀ ਉਦੋਂ ਮੇਰੇ ਦੋਸਤ ਕਈ ਸੀਗੇ, ਜਿਵੇਂ ਗੁਰਤੇਜ ਚੁੱਪ ਕੀਤੀ ਸੀ, ਉਹਨਾਂ ਦੀ ਡੈਥ ਹੋ ਗਈ। ਅਸੀਂ ਗਰੁੱਪ ਬਣਾ ਕੇ ਉਦੋਂ ਫਿਰ ਅਸੀਂ ਕੰਮ ਕਰਦੇ ਰਹੇ ਹਾਂ। ਜੀਵਨ ਧਾਲੀਵਾਲ ਜੀ, ਉਹਨਾਂ ਦੀ ਵੀ ਡੈਥ ਹੋ ਗਈ।
ਤੇ ਜਿੰਨਾ ਟਾਈਮ ਤੁਸੀਂ ਗੀਤ ਲਿਖਦੇ ਸੀਗੇ, ਉਸ ਟਾਈਮ ਤੁਸੀਂ ਰਿਕਾਰਡਿੰਗਾਂ ਤੇ ਵੀ ਜਾਂਦੇ ਸੀ।
ਹਾਂਜੀ,
ਕੋਈ ਇਹੋ ਜਿਹੀ ਕੋਈ ਘਟਨਾ ਹੋਈ ਹੋਵੇ, ਕੋਈ ਤੁਹਾਨੂੰ ਯਾਦ ਹੋਵੇ ਜਾਂ ਤੁਹਾਡੇ ਨਾਲ ਬੀਤੀ ਹੋਵੇ ਵੀ ਜਿਹਨੂੰ ਤੁਸੀਂ ਅੱਜ ਤੱਕ ਦਿਮਾਗ 'ਚੋਂ ਨਹੀਂ ਕੱਢ ਪਾ ਰਹੇ?
ਇਹ ਇੱਕ ਵਾਰੀ ਦੀ ਜ਼ਰੂਰ ਅਸੀਂ ਜਲੰਧਰ ਤੋਂ ਸ਼ਿਵਾਲੀ ਸਟੂਡੀਓ ਤੋਂ ਆ ਰਹੇ ਸੀ ਅਤੇ ਰਾਤ ਨੂੰ ਕਹਿੰਦੇ ਵੀ ਰੋਟੀ ਖਾਣੀ ਢਾਬੇ 'ਤੇ, ਅਤੇ ਮੇਰੇ ਦੋਸਤ ਜੀਵਨ ਧਾਲੀਵਾਲ ਜੀ ਨੂੰ ਅਸੀਂ ਇੱਕ ਨਿੱਕਾ ਜਿਹਾ ਪੈਗ ਲਵਾ ਤਾ।
ਅੱਛਾ। ਹੂੰ। ਅੱਛਾ।
ਉਹਦਾ ਫਿਰ ਉੱਥੇ ਹੀ ਦਰਦ ਹੋਣ ਲੱਗ ਗਿਆ। ਫਿਰ ਅਸੀਂ ਨਕੋਦਰ ਵਾਲੇ ਮੋੜ ਕੋਲ, ਉਹ ਉਹਨਾਂ ਨੂੰ ਪੇਟ ਦੀ ਪ੍ਰੋਬਲਮ ਸੀਗੀ, ਵੱਡੀ ਅੰਤੜੀ 'ਚ ਜ਼ਖਮ ਸੀ ਉਹਨਾਂ ਦੇ।
ਨਹੀਂ, ਦਰਦ ਕਾਹਦਾ ਹੋਣ ਲੱਗ ਗਿਆ? ਤੇ ਪਹਿਲਾਂ ਪਤਾ ਸੀ?
ਪਹਿਲਾਂ ਸਾਨੂੰ ਪਤਾ ਸੀ, ਬਸ ਜਿਵੇਂ ਨਵੇਂ ਮੁੰਡੇ ਰਲੇ ਹੋਏ, ਸ਼ਰਾਰਤ ਕਰਤੀ, ਕੁਛ ਨਹੀਂ ਹੁੰਦਾ ਭਾਜੀ, ਕੁਛ ਨਹੀਂ ਹੁੰਦਾ, ਨਿੱਕਾ ਜਿਹਾ ਲਾ ਲਓ, ਨਿੱਕਾ ਜਿਹਾ ਲਾ ਲਓ।
ਅੱਛਾ, ਸ਼ਰਾਰਤ ਕਰਤੀ ਹੈ। ਅੱਛਾ
ਉਹਨੇ ਨਿੱਕਾ ਜਿਹਾ ਲਾ ਲਿਆ ਅਤੇ ਅਸੀਂ ਮੁੜ ਕੇ ਨਕੋਦਰ ਰਾਤ ਨੂੰ ਐਡਮਿਟ ਕਰਵਾਉਣਾ ਪਿਆ, 2 ਘੰਟੇ ਕਰਾ ਕੇ ਫਿਰ
ਅੱਛਾ, ਉਹ ਭੁਗਤਿਆ ਵੀ ਤੁਸੀਂ ਹੈਂ।
ਉਹ ਹਾਂ, ਅਤੇ ਉਹਨਾਂ ਕੋਲੋਂ ਫਿਰ ਅਸੀਂ 2 ਘੰਟਿਆਂ ਬਾਅਦ ਛੁੱਟੀ ਲਈ। ਸਾਰੀ ਰਾਤ ਸਾਡੀ ਰਸਤੇ 'ਚ ਹੀ ਲੰਘ ਗਈ।
ਤੇ ਉਸ ਤੋਂ ਬਾਅਦ ਫਿਰ ਉਹ ਉਲਾਂਭਾ ਦਿੰਦੇ ਹੋਣੇ ਤੁਹਾਨੂੰ?
ਨਹੀਂ, ਲਾਂਭਾ ਕਾਹਦਾ ਦੇਣਾ, ਮਾਲਕ ਤਾਂ ਅਸੀਂ ਸਾਰੇ ਆਪ ਸੀਗੇ।
ਅੱਛਾ ਅੱਛਾ, ਠੀਕ ਰਹੇ ਹੈਂ।
ਹਾਂਜੀ ਹਾਂ ਹਾਂਜੀ ਹਾਂਜੀ, ਵਧੀਆ ਚੱਲਦਾ ਰਿਹਾ।
ਤੇ ਉਸ ਤੋਂ ਬਾਅਦ ਵੀ ਫਿਰ ਦੌਰ ਚੱਲਦਾ ਰਿਹਾ ਗੀਤਾਂ ਦਾ?
ਫਿਰ ਅਸੀਂ 3 ਟੇਪਾਂ ਕੀਤੀਆਂ ਅਤੇ ਸਾਡੀ ਇਹ 2004 ਦੇ ਵਿੱਚ ਆ ਕੇ ਬੰਦ ਕੀਤਾ ਅਸੀਂ ਕੰਮ।
ਕੁਛ ਕਮਾਈ ਵੀ ਕੀਤੀ ਕਿ ਬਸ ਘਰ ਫੂਕ ਤਮਾਸ਼ਾ ਵੇਖ ਹੀ?
ਨਹੀਂ ਜੀ, ਨਹੀਂ ਨਹੀਂ, ਨਾ ਜੀ, ਨਾ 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 ਨਾ, ਘਰ ਘਰ ਫੂਕ ਕੇ। ਮੇਰੀ ਤਾਂ ਆਟੇ ਵਾਲੀ ਚੱਕੀ ਹੁੰਦੀ ਸੀ। ਉਹ ਜਿਵੇਂ ਇੱਕ ਗਾਣਾ ਆਇਆ ਸੀ ਨਾ, ਆਟੇ ਵਾਲੀ ਚੱਕੀ ਲੋਨ ਲੈ ਕੇ ਲਾਈ ਸੀ ਨੀ ਖੁੰਝੇ ਲੱਗ ਗਈ ਸ਼ਹਿਰ ਨੇ, ਦਿਨਾਂ ਵਿੱਚ ਕਰ ਗਈ ਕੰਗਾਲ ਜੱਟ ਨੂੰ ਨੀ ਮੈਨੂੰ ਠੱਗ ਗਈ ਵੈਰ ਨੇ।
ਅੱਛਾ ਅੱਛਾ ਅੱਛਾ, ਗੀਤਕਾਰੀ ਦੇ ਵਿੱਚ ਉਹ ਵੀ ਚਲੀ ਗਈ।
ਹਾਂਜੀ, ਉਹ ਤਾਂ ਫਿਰ ਮੈਨੂੰ ਵਿੱਚ ਨਹੀਂ ਪਈ ਜੀ ਮੁੜ ਕੇ।
ਅੱਛਾ, ਇੱਕ ਮੈਨੂੰ ਇਹ ਦੱਸੋ ਵੀ ਅਕਸਰ ਹੀ ਇਹ ਆਪਾਂ ਗੱਲਾਂ ਕਰਦੇ ਜਾਂ ਸੁਣਦੇ ਰਹਿੰਦੇ ਹਾਂ ਵੀ ਇੱਕ ਜਿਹੜਾ ਗੀਤ ਲਿਖਣ ਵਾਲਾ ਹੁੰਦਾ ਉਹ ਪਿੱਛੇ ਰਹਿ ਜਾਂਦਾ, ਜਿਹੜਾ ਗਾਉਣ ਵਾਲਾ ਹੁੰਦਾ ਉਹ ਕਰੋੜਾਂ ਦੇ ਵਿੱਚ ਖੇਡਦਾ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਇਹ ਸੱਚਾਈ ਤਾਂ ਹੈ, ਪਰ ਬਾਹਲੇ ਬਹੁਤ ਜ਼ਿਆਦਾ ਗੀਤਕਾਰਾਂ ਦੇ ਨਾਲ ਇਸ ਤਰ੍ਹਾਂ ਹੋਇਆ। ਸਿੰਗਰ ਵੱਧ ਗਏ, ਉਹਨਾਂ ਨੂੰ ਕਿਸੇ ਨੇ ਕੋਈ ਰਾਇਲਟੀ ਦਿੱਤੀ ਕੋਈ ਨਹੀਂ ਗੀ। ਜੇ ਕੁਛ ਦਿੰਦੇ ਤਾਂ ਚੱਲ ਉਹ ਪੁਰਾਣੇ ਜਿਹੜੇ ਬਾਬੇ ਸੀ ਉਹਨਾਂ ਨੂੰ ਤਾਂ ਦਾਰੂ ਦੀ ਬੋਤਲ ਦੇ ਕੇ ਹੀ ਸਾਰ ਦਿੰਦੇ ਸੀ, ਚਲੋ ਜੀ ਪਿਆ ਲਈ।
ਹੂੰ ਹੂੰ ਜਿਹੜੇ ਗੀਤ ਲਿਖਣ ਵਾਲੇ ਸੀ।
ਹਾਂਜੀ, ਸਾਡੇ ਉਸਤਾਦ ਜੀ ਦੇ ਹੁਣ ਚੜ੍ਹ ਕੇ ਟਰੱਕ ਉੱਤੇ ਆਈ ਨਹੀਂ ਮੈਨੂੰ ਸੁੱਖ ਨਹੀਂ ਜਾਪਦੀ, ਕਿੰਨੇ ਚਰਚਿਤ ਗੀਤ ਹੋਏ।
ਕਿਹਨੇ ਗਾਇਆ ਸੀ?
ਇਹ ਰਮਲਾ ਜੀ ਨੇ ਗਾਏ ਸੀ, ਕਰਤਾਰ ਰਮਲਾ ਜੀ ਨੇ।
ਅੱਛਾ, ਕਰਤਾਰ ਰਮਲਾ ਜੀ।
ਹਾਂਜੀ, ਬਹੁਤ ਮਕਬੂਲ ਗੀਤ, ਅੱਜ ਵੀ ਟਰੱਕਾਂ ਵਾਲੇ ਅੱਜ ਵੀ ਵੱਜਦਾ ਗਾਣਾ ਇਹ।
ਤੇ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਇਸ ਚੀਜ਼ ਦਾ ਕਲਾਕਾਰ ਨੂੰ?
ਉਸਤਾਦ ਜੀ ਤਾਂ ਸਾਡੇ ਫਿਰ ਉਹ ਵੀ ਦਾਰੂ ਦੇ ਸ਼ੌਕੀਨ ਸੀਗੇ, ਬਸ ਪੀ ਲਈ ਤੇ ਗਿੱਧਾ ਪਾ ਲਿਆ, ਗੀਤ ਲਿਖ ਲਏ, ਵਧੀਆ ਵਧੀਆ ਬੰਦਿਆਂ ਨਾਲ ਮਿਲ ਲਿਆ ਜੁਲ ਲਿਆ।
ਕਿਸੇ ਹੁਣ ਤੁਹਾਡਾ ਕਿਸੇ ਚੰਗੇ ਗੀਤਕਾਰ ਨਾਲ ਜਾਂ ਕਿਸੇ ਚੰਗੇ ਕਲਾਕਾਰ ਨਾਲ ਹੁਣ ਵਾਸਤਾ ਹੋਇਆ ਵੀ ਆਪਾਂ ਕੋਈ ਨਵਾਂ ਕੁਛ ਕਰ ਰਹੀਏ?
ਹੁਣ ਮੇਰੇ ਨਾਲ ਬੋਹੜ ਲਾਡਲਾ ਜੀ ਦੀ ਗੱਲਬਾਤ ਚੱਲਦੀ ਆ। ਸਾਡਾ ਦੋਸਤ ਵੀ ਆ ਉਹ ਪੁਰਾਣਾ, ਉਹਦੀਆਂ ਟੇਪਾਂ ਵੀ ਆਈਆਂ, ਤਿੰਨ ਚਾਰ ਟੇਪਾਂ ਆਈਆਂ ਉਹਦੀਆਂ, ਹੁਣ ਵੀ ਵਧੀਆ ਕੰਮ ਕਰੀ ਜਾਂਦਾ ਉਹ। ਅਤੇ ਉਹਨੇ ਕਈ ਵਾਰੀ ਹੁਣ ਫੋਨ ਕਰਦਾ ਹੁੰਦਾ, ਭਾਜੀ ਆਪਾਂ ਬੈਠੀਏ, ਮੈਨੂੰ ਲੋੜ ਆ ਪੁਰਾਣੇ ਯਾਰਾਂ ਬੇਲੀਆਂ ਦੀ। ਅਤੇ ਹੁਣ ਅਸੀਂ ਉਹਦੇ ਨਾਲ ਕਰਕੇ ਵਧੀਆ ਕੋਈ ਉਹਦਾ ਟਰੈਕ ਕਰਨ ਲੱਗੇ ਹਾਂ।
ਅੱਛਾ, ਇੱਕ ਤੁਸੀਂ ਦੱਸਿਆ ਵੀ ਪਿੰਡ ਦੇ ਵਿੱਚ ਜਿਵੇਂ ਪਿੰਡ ਤੋਂ ਉੱਠ ਕੇ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ, ਤੋ ਪਿੰਡ ਦਿਆਂ ਦਾ ਨਾਲ ਜਿਹੜੇ ਸਾਥੀ ਹੁੰਦੇ ਆ ਉਹਨਾਂ ਦਾ ਜਾਂ ਪਰਿਵਾਰ ਦਾ ਵੀ ਕੋਈ ਸਾਥ ਰਿਹਾ ਇਸ ਲਾਈਨ ਦੇ ਵਿੱਚ ਕਿ ਬਸ ਉਹ ਘਰੋਂ ਗਾਲਾਂ ਹੀ ਪੈਂਦੀਆਂ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪਰਿਵਾਰ ਦਾ ਸਾਥ ਪੂਰਾ, ਮੇਰੇ ਮਾਈ ਬਾਪ ਦਾ ਪੂਰਾ ਸਾਥ ਸੀਗਾ। ਜਦ ਮੈਂ ਇਹ ਕੰਪਨੀ ਕੀਤੀ ਉਦੋਂ ਮੇਰੇ ਬਾਲ ਬੱਚੇ ਵੀ ਸੀ, ਵਿਆਹ ਹੋਇਆ ਸੀ।
ਅੱਛਾ।
ਮੇਰੇ ਹਾਂ ਫਾਦਰ ਸਾਹਿਬ ਦਾ ਸਾਡਾ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਵੀ ਪੈਸੇ ਵੀ ਲਾਓ, ਪੈਸੇ ਵੀ ਰੁਪਈਆ ਲੱਖ ਸਵਾ ਲੱਖ ਦਿੱਤਾ ਵੀ ਚੱਲ ਲਾ ਕੇ ਕੰਮ ਕਰੋ ਤੁਸੀਂ ਵਧੀਆ ਢੰਗ ਨਾਲ। ਪਰ ਉਹ ਅਗਾਂਹ ਸਾਡੀ ਕਿਸਮਤ ਸੀ ਜਿਹੜਾ ਨਹੀਂ ਚੱਲਿਆ।
ਫਿਰ ਨਾਲ ਨਾਲ ਆਟੇ ਵਾਲੀ ਚੱਕੀ ਵੀ ਫਿਰ ਕਿੰਨਾ ਟਾਈਮ ਤੱਕ ਵੀ ਬਾਅਦ ਵਿਕੀ ਫਿਰ?
ਉਹ ਫਿਰ ਬਾਅਦ ਦੇ ਵਿੱਚ ਉਹ ਨਹੀਂ, ਉਹ ਅਸੀਂ ਆਟੇ ਮੈਂ ਕੰਪਨੀ ਬੰਦ ਕਰਕੇ ਉਸ ਤੋਂ ਬਾਅਦ ਮੈਂ ਚਲਾਉਂਦਾ ਰਿਹਾ, ਸਾਲ ਡੇਢ ਸਾਲ ਚਲਾਈ। ਉਹ ਫਾਈਨੈਂਸ਼ਲੀ ਵੀਕ ਹੋਣ ਦੇ ਕਰਕੇ ਹੀ ਫਿਰ ਮੈਨੂੰ ਵੇਚਣੀ ਪਈ। ਜਦ
ਤੁਹਾਨੂੰ ਲੱਗਦਾ ਵੀ ਇਸੇ ਲਾਈਨ ਕਰਕੇ ਵੀਕ ਹੋਏ ਤੁਸੀਂ?
ਹਾਂਜੀ, ਮੁੜ ਕੇ ਮੇਰਾ ਨਿਸ਼ਾਨਾ ਹੋਰ ਸੀ ਵੀ ਜੇ ਮੈਂ ਇਹੀ ਕੰਮ ਲਈ ਤੁਰਿਆ ਫਿਰਦਾ ਰਹਿ ਗਿਆ, ਫਿਰ ਮੇਰੇ ਤੋਂ ਬੱਚੇ ਨਹੀਂ ਪੜ੍ਹਾਏ ਲਿਖਾਏ ਜਾਣਗੇ।
ਕੋਈ ਬੱਚਿਆਂ ਵੱਲੋਂ ਵੀ ਤੁਹਾਨੂੰ ਸਹਿਯੋਗ ਪੂਰਾ ਸੀ ਜਾਂ ਮਿਸਿਜ ਵੱਲੋਂ ਕਿ ਰੋਕਦੇ ਸੀ?
ਹਾਂ, ਮਿਸਿਜ ਪੂਰਾ ਸਹਿਯੋਗ ਸੀ, ਕਦੇ ਵੀ ਨਹੀਂ ਇਸ ਲਾਈਨ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਾਂ ਨਾ ਕਰੋ ਜਾਂ ਕਿਉਂ ਨਹੀਂ ਕਰਦੇ।
ਵੀ ਪੈਸਾ ਕਮਾਓ ਚਾਹੇ ਨਾ ਕਮਾਓ, ਵੀ ਕਰੋ, ਕੋਸ਼ਿਸ਼ ਕਰੋ।
ਹਾਂ, ਪੈਸਾ, ਹਾਂਜੀ, ਬਸ ਉਦੋਂ ਤਾਂ ਇੱਕ ਸ਼ੌਂਕ ਹੀ ਸੀ ਇਕੱਲਾ, ਸ਼ੌਂਕ ਦੇ ਵਿੱਚ ਆਪਾਂ ਆਪਦਾ ਸ਼ੌਂਕ ਪੂਰਾ ਕਰ ਲਿਆ।
ਅੱਛਾ, ਇੱਕ ਉਹ ਦੱਸੋ ਵੀ ਹੁਣ ਪੁਰਾਣੇ ਕਲਾਕਾਰਾਂ ਤੇ ਅੱਜ ਦੇ ਕਲਾਕਾਰਾਂ 'ਚ ਕਿੰਨਾ ਕੁ ਫਰਕ ਰਹਿ ਗਿਆ ਗਾਇਕੀ ਦਾ ਜਾਂ ਕਲਾਕਾਰਾਂ ਦਾ ਜਾਂ ਗੀਤਕਾਰਾਂ ਦਾ, ਕਿੰਨਾ ਕੁ ਫਰਕ ਹੈ?
ਹੁਣ ਤਾਂ ਜਿਹੜਾ ਜੀ ਪੈਸਾ ਲਾਉਂਦਾ ਉਹ ਹਾਈ ਲੈਵਲ 'ਤੇ ਜਾ ਵੜਦਾ, ਉਹੀ ਚੱਲ ਜਾਂਦਾ। ਜਿਹੜੇ ਬੰਦੇ ਨੂੰ ਵਧੀਆ ਸਪੋਰਟ ਹੋ ਜਾਂਦੀ ਆ ਉਹ ਚੱਲ ਜਾਂਦਾ, ਦੂਜੇ ਨੂੰ ਕੋਈ ਨਹੀਂ ਪੁੱਛਦਾ।
ਨਹੀਂ, ਕੁਛ ਕੁ ਬੰਦੇ ਇਹੋ ਜਿਹੇ ਵੀ ਆ ਵੀ ਜਿਹੜੇ ਬਿਨਾਂ ਪੈਸੇ ਤੋਂ ਵੀ ਕਾਮਯਾਬ ਹੋਏ ਆ।
ਅੱਜ ਵੀ ਤਾਂ ਬਿਨਾਂ ਪੈਸੇ ਤੋਂ ਤਾਂ ਫਿਰ ਉਹ ਸਪੋਰਟ ਨਾਲ ਹੀ ਆ ਜੀ,
ਤੇ ਤੁਹਾਨੂੰ ਕੋਈ ਸਪੋਰਟ ਨਹੀਂ ਮਿਲੀ?
ਸਪੋਰਟ ਨਾਲ ਹੀ ਆ। ਹੁਣ ਆਪਣੇ ਦੇਸ਼ 'ਚੋਂ ਨਛੱਤਰ ਛੱਤਾ ਜੀ ਦੀ ਬੇਟੀ ਆ, ਉਹਨੂੰ ਹੁਣ ਸਪੋਰਟ ਮਿਲੀ ਹੈ ਜਾ ਕੇ।
ਹੂੰ।
ਗਾਈ ਤਾਂ ਉਹ ਬਹੁਤ ਦੇਰ ਦੀ ਜਾ ਰਹੀ ਸੀਗੀ।
ਹਾਂ, ਹੁਣ ਤਾਂ ਕਾਫੀ ਚਰਚਿਤ ਹੈ।
ਉਹਨਾਂ ਦੇ ਪਹਿਲਾਂ ਤੋਂ ਹੀ ਰੋਟੀ ਨਹੀਂ ਸੀ ਪੱਕਣ ਵਾਲੀ ਗੱਲ। ਉਸਤਾਦ ਜੀ ਦੀ ਡੈਥ ਹੋਣ ਤੋਂ ਬਾਅਦ ਬਹੁਤ ਮੰਦੇ ਹਾਲ ਉਹਨਾਂ ਨੇ ਬਿਤਾਏ ਆਪਦੇ, ਅਤੇ ਹੁਣ ਆ ਕੇ ਉਹਨਾਂ ਨੂੰ ਸਪੋਰਟ ਮਾੜੀ ਮੋਟੀ ਮਿਲੀ ਹੈ ਅਤੇ ਹੁਣ ਵਧੀਆ।
ਉਸ ਟਾਈਮ ਤੁਸੀਂ ਦੱਸਦੇ ਜਦੋਂ ਤੁਸੀਂ ਲਿਖਦੇ ਸੀਗੇ, ਨਵੇਂ ਨਵੇਂ ਮੁੰਡਿਆਂ ਦੇ ਤੁਸੀਂ ਨਾਮ ਲਏ ਵੀ ਨਵੇਂ ਨਵੇਂ ਸੀਗੇ ਉਦੋਂ ਕਲਾਕਾਰ ਜਿਹੜੇ ਉਹ ਆਉਂਦੇ ਸੀਗੇ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਉਹ ਨਵੇਂ ਸੀ ਸਾਡੇ ਕੋਲ ਸਾਰੇ।
ਤੇ ਕਿਸੇ ਪੁਰਾਣੇ ਕਲਾਕਾਰ ਨਾਲ ਨਹੀਂ ਤੁਸੀਂ ਵਾਸਤਾ ਕੀਤਾ?
ਪੁਰਾਣੇ ਉਹ ਪਤਾ ਕੀ ਆ, ਜਿਹੜੇ ਪੁਰਾਣੇ ਆ ਉਹ ਪੈਸੇ ਤੋਂ ਭਾਲਦੇ ਸੀ, ਪੈਸਾ ਲਾਓ, ਅਤੇ ਪੈਸਾ ਸਾਡੇ ਕੋਲ ਹੈ ਨਹੀਂ ਸੀ ਲਾਉਣ ਨੂੰ।
ਅੱਛਾ, ਗੀਤਕਾਰ ਨੂੰ ਦੇਣ ਦੀ ਬਜਾਏ ਕਹਿੰਦੇ ਸੀ ਵੀ ਤੁਸੀਂ ਦਿਓ ਸਾਨੂੰ, ਪੈਸੇ ਮੰਗਦੇ ਸੀ ਗੀਤਕਾਰ ਤੋਂ।
ਗੀਤਕਾਰ ਨੂੰ ਦੇਣ ਦੀ ਬਜਾਏ ਪੈਸੇ ਮੰਗਦੇ ਸੀ। ਹਾਂਜੀ ਹਾਂਜੀ, ਕੋਲੋਂ ਮੰਗਦੇ ਸੀ ਵੀ ਤੁਹਾਡਾ ਗੀਤ ਰਿਕਾਰਡ ਕਰਾ ਦਿੰਦੇ ਹਾਂ।
ਕੋਈ ਐਗਰੀਮੈਂਟ ਵੀ ਕਰਦੇ ਸੀ ਵੀ ਜੇ ਅਸੀਂ ਕਾਮਯਾਬ ਹੋ ਗਏ ਤੇ ਨਾਲ ਤੁਹਾਨੂੰ ਵੀ ਕੋਈ ਚਾਰ ਪੈਸੇ ਮਿਲਣਗੇ?
ਨਾ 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 ਨਾ, ਕਿਸੇ ਨੇ ਕੋਈ ਐਗਰੀਮੈਂਟ ਨਹੀਂ ਕੀਤਾ। ਉਹ ਬਸ ਇਹ ਕਹਿ ਦਿੰਦੇ ਸੀ ਯਾਰ ਖਰਚਾ ਕਰਨਾ ਪਊਗਾ ਰਿਕਾਰਡਿੰਗ ਦਾ, ਤੁਸੀਂ ਕਰੋਗੇ ਜਾਂ ਸ਼ੂਟਿੰਗ ਦਾ ਕਰੋਗੇ, ਇਹੀ ਦੋ ਗੱਲਾਂ ਹੁੰਦੀਆਂ ਸੀ। ਹੁਣ ਨਾ ਆਪਾਂ ਰਿਕਾਰਡਿੰਗ 'ਤੇ ਲਾਉਣ ਜੋਗੇ ਸੀ, ਅੱਜ ਤਾਂ ਦੌਰ ਲੰਬਾ ਚੌੜਾ ਹੋ ਗਿਆ।
ਹੂੰ ਹੂੰ।
ਉਸ ਵੇਲੇ 18-20 ਹਜ਼ਾਰ 'ਚ ਰਿਕਾਰਡਿੰਗ ਹੋ ਜਾਂਦੀ ਸੀ।
ਅੱਛਾ, 18-20 ਹਜ਼ਾਰ ਦੇ ਵਿੱਚ 8 ਗਾਣੇ ਹੁੰਦੇ ਸੀ ਨਾ ਟੇਪ ਦੇ ਵਿੱਚ, ਡੈਕ ਵਾਲੀ 'ਚ।
ਹਾਂਜੀ ਹਾਂਜੀ, 20,000 'ਚ ਅਸੀਂ ਆਪ ਅੱਠ ਗਾਣੇ ਹੁੰਦੇ ਸੀ। ਹਾਂਜੀ ਹਾਂ, ਅਸੀਂ ਕਰਦੇ ਰਹੇ ਹਾਂ।
ਅੱਛਾ, ਤੁਸੀਂ ਕਰਦੇ ਰਹੇ।
ਹਾਂਜੀ, ਕਰਦੇ ਰਹੇ ਹਾਂ ਅਸੀਂ।
ਤੇ ਹੁਣ ਜੇ ਇੱਕ ਗਾਣਾ ਕਰਾਉਣਾ ਹੋਵੇ
ਹੁਣ ਇੱਕ ਗਾਣਾ ਹੁਣ ਤਾਂ ਲੱਖਾਂ 'ਚ ਜਾ ਵੜਦੀ ਆ ਗੇਮ ਜੀ। ਜਮਾਂ ਸਿੰਪਲ ਵੀ ਕਰਾਂਗੇ ਤਾਂ ਵੀ ਬਹੁਤ ਖਰਚੇ ਪੈਂਦੇ ਆ ਉਹਦੇ ਤੋਂ।
ਫਿਰ ਵੀਡੀਓ ਵੱਖਰੀ ਬਣਾਉਣੀ ਪੈਂਦੀ ਹੈ ਨਾ।
ਹੁਣ ਤਾਂ ਕੰਮ ਹੀ ਮਾਰਕੀਟ ਦੇ ਵਿੱਚ ਜੇ ਡਾਊਨ ਆ ਨਾ ਮਾੜਾ ਜਿਹਾ ਵੀ, ਕੋਈ ਨਹੀਂ ਪੁੱਛਦਾ ਗਾ। ਜਿਹੜਾ ਪੂਰਾ ਹਾਈ ਫਾਈ ਕੰਮ ਕਰਦਾ ਉਹੀ ਚੱਲ ਜਾਂਦਾ, ਭਾਵੇਂ ਗਾਇਆ ਹੋਵੇ ਚਾਹੇ ਨਾ ਗਾਇਆ ਹੋਵੇ। ਉਹਨੂੰ ਨਵੇਂ ਕਲਾਕਾਰਾਂ ਨੂੰ ਵਧੀਆ ਗਾਉਣ, ਲੋਕ ਵਧੀਆ ਸੁਣਨ।
ਨਵੇਂ ਕਲਾਕਾਰਾਂ ਨੂੰ ਕੀ ਕਹਿਣਾ ਚਾਹੋਗੇ?
ਗੀਤਕਾਰਾਂ ਨੂੰ?
ਗੀਤਕਾਰਾਂ ਨੂੰ ਜੇ ਗੀਤਕਾਰ ਵਧੀਆ ਲਿਖੂ ਤੇ ਤਾਂ ਹੀ ਗਾਇਕ ਵਧੀਆ ਗਾਏਗਾ ਨਾ।
ਕਿਸੇ ਗੀਤਕਾਰ ਨੇ ਜਾਂ ਕਲਾਕਾਰਾਂ ਨੇ ਹੁਣ ਨਹੀਂ ਤੁਹਾਨੂੰ ਕੁਛ ਕਿਹਾ ਵੀ ਆਪਾਂ ਵੀ ਨਵਾਂ ਕਰਦੇ ਹਾਂ ਕੁਛ?
ਮਿਲਦੇ ਆ, ਬਹੁਤ ਮੁੰਡੇ ਗੱਲ ਕਰਦੇ ਆ ਵੀ ਅਸੀਂ ਆ।
ਉਹ ਗੱਲ ਪੈਸੇ ਤੇ ਆ ਕੇ ਰੁਕ ਜਾਂਦੀ ਹੋਣੀ ਵੀ ਪੈਸਾ ਕੌਣ ਲਾਊ?
ਹਾਂ, ਪਰ ਪੈਸਾ ਆਪਣੇ ਕੋਲ ਹੈ ਨਹੀਂ ਲਾਉਣ ਨੂੰ ਹੁਣ ਤਾਂ।
ਅੱਛਾ, ਪੈਸਾ ਹੁਣ ਵੀ ਕਹਿੰਦੇ ਤੁਹਾਨੂੰ ਲਾਓ?
ਨਾਲੇ ਅਸੀਂ ਲਾਈਨ, ਹਾਂਜੀ, ਹੁਣ ਵੀ ਕਹਿੰਦੇ ਆ ਮਦਦ ਕਰੋਗੇ ਤੁਸੀਂ? ਗੱਲਬਾਤ ਕਰਨ ਦੇ ਨਾਲ, ਗੀਤ ਲੈਣ ਤੋਂ ਇਹ ਨਾਲ ਹੀ ਕਹਿ ਦਿੰਦੇ ਮਦਦ ਕਰੋਗੇ। ਮਦਦ ਹੁਣ ਕੀ ਕਰੀਏ? ਹੁਣ ਬਾਲ ਬੱਚਿਆਂ ਦੀ ਮਦਦ ਕਰੀਏ ਕਿ ਇਹਨਾਂ ਦੀ ਕਰੀਏ?
ਹਾਂ।
ਨਾਲੇ ਆਪਣਾ ਸ਼ੌਕ ਪੂਰਾ ਹੋ ਚੁੱਕਿਆ ਕੁੱਲ ਮਿਲਾ ਕੇ। ਹਰ ਗੀਤਕਾਰ ਨੂੰ ਇਹ ਹੁੰਦਾ ਵੀ ਮੇਰਾ ਨਾਂ ਆ ਜੇ।
ਹੂੰ ਹੂੰ। ਅੱਛਾ, ਇੱਕ ਇਹ ਹੁੰਦਾ ਵੀ ਨਵੇਂ ਕਲਾਕਾਰ ਜਿਹੜੇ ਜਾਂ ਪੁਰਾਣੇ ਵੀ ਆ, ਉਹ ਗੀਤਕਾਰੀ 'ਚ ਫੇਲ ਹੋ ਜਾਂਦੇ ਆ ਜਾਂ ਗਾਇਕੀ 'ਚ ਫੇਲ ਹੋ ਗਏ, ਉਹਨਾਂ ਨੇ ਥੋੜ੍ਹਾ ਜਿਹਾ ਫਿਲਮਾਂ ਵੱਲੀ ਨੂੰ ਰੁਖ ਕੀਤਾ, ਕਮੇਡੀ ਫਿਲਮਾਂ ਵੀ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਜਾਂ ਲਿਖਣੀਆਂ ਸ਼ੁਰੂ।
ਹਾਂਜੀ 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 ਹਾਂਜੀ।
ਤੁਸੀਂ ਨਹੀਂ ਕੁਛ ਇਹੋ ਜਿਹਾ ਕੁਛ ਕੀਤਾ?
ਨਹੀਂ ਜੀ, ਮੈਂ ਇਸ ਪਾਸੇ ਨਹੀਂ ਗਿਆ।
ਕੋਈ ਪੰਜਾਬੀ ਫਿਲਮ
ਮੈਂ ਜਦ ਲਾਈਨ ਛੱਡੀ ਨਾ, ਆਡੀਓ ਕੰਪਨੀ ਬੰਦ ਕਰਕੇ, ਉਸ ਤੋਂ ਬਾਅਦ ਮੇਰਾ ਨਿਸ਼ਾਨਾ ਇਹ ਸੀ ਵੀ ਬਸ ਬਾਲ ਬੱਚਿਆਂ ਨੂੰ ਪੜ੍ਹਾ ਲਿਖਾ ਲਈਏ।
ਵੀ ਬਿਲਕੁਲ ਹੀ ਮਤਲਬ ਬੰਦ ਹੀ ਕਰਤਾ ਵੀ ਨਾਤਾ ਹੀ ਤੋੜਤਾ ਹਨਾ, ਜਿਵੇਂ ਕਹਿ ਦਈਏ ਰਿਸ਼ਤਾ ਹੈ।
ਹਾਂਜੀ ਹਾਂਜੀ, ਮੈਂ ਲਾਈਨ ਹੀ ਛੱਡਤੀ, ਲਾਈਨ ਹੀ ਛੱਡਤੀ। ਮੈਂ ਇਹ ਸੋਚ ਕੇ ਛੱਡਤੀ ਸੀ ਵੀ ਜੇ ਮੈਂ ਇਸ ਲਾਈਨ 'ਚ ਤੁਰਿਆ ਗਿਆ ਤੇ ਮੇਰੇ ਬੱਚੇ ਨਹੀਂ ਸੰਭਾਲੇ ਜਾਣਗੇ। ਹੁਣ ਵੱਡਾ ਬੇਟਾ ਮੇਰਾ GNM nursing ਕੀਤੀ, OT technician ਕੀਤੀ ਅਤੇ ਹੁਣ ਉਹ ਵਧੀਆ ਕੰਮ ਕਰੀ ਜਾਂਦਾ ਆਪਰੇਸ਼ਨ ਥੀਏਟਰ ਦਾ, OT incharge ਆ। ਦੂਸਰਾ ਇਹ ਉਹ ਸ਼ੈਫ ਆ।
ਠੀਕ ਆ।
ਹਾਂਜੀ, ਉਹਨੇ ਹੋਟਲ ਮੈਨੇਜਮੈਂਟ ਦਾ ਕੀਤਾ ਸੀ।
ਤੁਸੀਂ ਕੀ ਕੰਮ ਕਰਦੇ ਹੁਣ ਫਿਰ ਬੱਚਿਆਂ ਨੂੰ ਪੜ੍ਹਾਉਣ?
ਮੈਂ ਤਾਂ ਜੀ ਆਟੋ ਚਲਾਉਂਦਾ।
ਅੱਛਾ, ਆਟੋ ਚਲਾਉਂਦੇ।
ਹਾਂ, ਅਤੇ ਛੋਟਾ ਬੇਟਾ ਮੇਰਾ ਉਹਦਾ ਮੁਰਗੀ ਫਾਰਮ ਦਾ ਕੰਮ, ਨਾਲ ਆਟੋ ਵੀ ਚਲਾਉਂਦਾ ਅਤੇ ਨਾਲ ਅਸੀਂ ਮੁਰਗੀ ਫਾਰਮ।
ਤੁਸੀਂ ਇੰਨੇ ਗਾਣੇ ਲਿਖੇ ਹੋਏ ਆ, ਉਹਨਾਂ ਵਿੱਚੋਂ ਕੋਈ ਤੁਹਾਨੂੰ ਇਹੋ ਜਿਹਾ ਗੀਤ ਹੈ ਜਿਹੜਾ ਕੋਈ ਦਿਲ ਦੀ ਗਹਿਰਾਈ ਦੇ ਦਿਲ ਦੇ ਕੋਲੇ ਰਹਿੰਦਾ ਹੋਵੇ?
ਹਾਂਜੀ, ਬਹੁਤ ਹੈਗੇ ਗੀਤ ਇਸ ਤਰ੍ਹਾਂ ਦੇ।
ਸੁਣਾ ਦਿਓ ਫਿਰ ਦੋ ਲਾਈਨਾਂ।
ਹਾਂਜੀ। ਕੱਲ੍ਹ ਨਾਲ ਸਬੱਬ ਦੇ ਪਿੰਡ ਤੇਰੇ ਸਾਡਾ ਸੱਜਣਾ ਵੱਜਿਆ ਗੇੜਾ ਵੇ, ਵੇਖ ਕੰਧਾਂ ਭੁੱਬਾਂ ਮਾਰਦੀਆਂ ਕੂੰਜ ਵਾਂਗ ਕੂਕਦਾ ਵਿਹੜਾ ਵੇ। ਭਾਵੇਂ ਆਂਢ ਗੁਆਂਢ 'ਚ ਰੌਣਕ ਸੀ, ਭਾਵੇਂ ਆਂਢ ਗੁਆਂਢ 'ਚ ਰੌਣਕ ਸੀ, ਤਾਂ ਵੀ ਦਿਲ 'ਤੇ ਫਿਰ ਗਈ ਆਰੀ, ਤੇਰੇ ਉੱਜੜੇ ਦੇਖ ਕੇ ਮਹਿਲ ਚੰਨਾ ਵੇ ਧਾਹ ਦਿਲ ਚੰਦਰੇ ਨੇ ਮਾਰੀ।
ਵਾਹ, ਕਿਆ ਬਾਤ। ਹੋਰ ਕੋਈ?
ਹੋਰ ਜੀ, ਬਾਕੀ ਸੱਭਿਆਚਾਰ ਨੂੰ ਜਿੰਨੀ ਕੁ ਜੋਗੇ ਹੈਗੇ ਆ ਉਨੀ ਦੇਣ ਨੂੰ ਇੱਕ ਹੈਗੀ ਆ। ਮਾਂ ਬੋਲੀ ਕਿਉਂ ਸ਼ੇਰ ਪੰਜਾਬੀਓ ਲਾਤੀ ਖੂੰਜੇ ਓਏ, ਸੱਭਿਆਚਾਰ ਵਿਚਾਰਾ ਵੀ ਹੁਣ ਲਾਤਾ ਭੁੰਜੇ ਓਏ। ਤਾਂ ਹੀ ਗਿੱਦੜ ਕਰਨ ਕਲੋਲਾਂ ਬਈ ਸ਼ੇਰਾਂ ਦੀਆਂ ਮਾਰਾਂ ਨੂੰ, ਜੱਚਦੀ ਨਾ ਕਦੇ ਸ਼ੌਕੀਨੀ ਪੇਕੇ ਪਿੰਡ ਮੁਟਿਆਰਾਂ ਨੂੰ।
ਹੋਰ ਕੋਈ ਸੇਧ ਦੇਣ ਵਾਲਾ ਵੀ ਤੁਸੀਂ ਲਿਖਿਆ ਕੋਈ ਗਾਣਾ ਵੀ ਨੌਜਵਾਨਾਂ ਨੂੰ ਸੇਧ ਮਿਲ ਸਕੇ, ਕੋਈ ਨਸ਼ਿਆਂ ਤੋਂ ਦੂਰ ਰਹਿ ਸਕਣ, ਕੋਈ ਇਹੋ ਜਿਹਾ ਕੁਛ?
ਹਾਂਜੀ, ਨੌਜਵਾਨਾਂ ਨੂੰ ਤਾਂ ਨਸ਼ਿਆਂ ਤੋਂ ਜਿੰਨਾ ਵੀ ਜ਼ਿਆਦਾ ਬਚਿਆ ਜਾਵੇ ਉਨਾ ਬਚਣ, ਕਿਉਂਕਿ ਇਸ ਵੇਲੇ ਬਹੁਤ ਜ਼ਿਆਦਾ ਮੰਦਾ ਹਾਲ ਹੋ ਗਿਆ। ਕੋਈ ਕਦਰ ਨਹੀਂ ਕਰਦਾ, ਵੱਡਿਆਂ ਦਾ ਮਾਣ ਨਹੀਂ ਕੋਈ ਕਰਦਾ, ਸਤਿਕਾਰ ਨਹੀਂ ਕਰਦਾ, ਗਲ ਪੈਂਦੇ ਆ। ਉਸ ਚੀਜ਼ ਵਾਸਤੇ ਜਿਵੇਂ ਕਹਿੰਦੇ ਹੁੰਦੇ ਕਿ ਵੱਡਿਆਂ 'ਤੇ ਹਾਵੀ ਹੋ ਕੇ ਜਿੱਤ ਪ੍ਰਾਪਤ ਕਰਨ ਨਾਲੋਂ ਉਹਦੇ ਅੱਗੇ ਨਿਉ ਕੇ ਹਾਰ ਮੰਨ ਲੈਣੀ ਬਹੁਤ ਵੱਡੀ ਜਿੱਤ ਹੁੰਦੀ ਆ। ਪਰ ਸਾਡੀ ਨੌਜਵਾਨ ਪੀੜ੍ਹੀ ਇਸ ਚੀਜ਼ ਨੂੰ ਸੋਚਦੀ ਨਹੀਂ, ਕੋਈ ਕਰ ਨਹੀਂ ਰਿਹਾ ਗਾ।
ਹਾਂ, ਇਹ ਤਾਂ ਹੈ।
ਇਹ ਜਿਹੜੇ ਤੁਸੀਂ ਗਾਣੇ ਸੁਣਾਏ ਆ, ਗੀਤ, ਇਹ ਸਾਰੇ ਰਿਕਾਰਡ ਹੋਏ ਹੋਏ ਆ?
ਤੇ ਹਾਂਜੀ, ਇਹ ਕੁਛ ਰਿਕਾਰਡ ਹੋਏ ਆ, ਇਹ ਨਹੀਂ ਹੋਏ ਜੀ ਜਿਹੜੇ ਆ ਹੁਣ ਸੁਣਾਏ ਤੁਹਾਨੂੰ।
ਠੀਕ ਹੈ ਜੀ।
ਰਿਕਾਰਡ ਮੇਰਾ ਡਿਊਟ Song ਇੱਕ ਹੋਇਆ ਸੀਗਾ, ਉਹ ਮੇਰਾ ਮੈਂ 2001 ਦੇ ਵਿੱਚ ਮੈਂ ਆਪ ਗਾਇਆ ਸੀ ਅਤੇ ਇੱਕ ਸੀਮਾ ਗਿੱਲ ਜੀ ਕੁੜੀ ਸੀਗੀ ਸਾਡੇ ਨਾਲ, ਉਹਦੇ ਨਾਲ ਗਾਇਆ ਸੀਗਾ।
ਅੱਛਾ, ਤੁਸੀਂ ਗਾ ਵੀ ਲੈਂਦੇ ਆ?
ਹਾਂਜੀ ਹਾਂਜੀ, ਉਹ ਇੱਕ ਬਸ ਦੇਖਿਆ ਹੀ ਸੀ ਵੀ ਕੁਆਲਿਟੀ ਦੇਖੀ ਵਧੀਆ ਲੱਗਦੀ ਹੈ ਜਾਂ ਨਹੀਂ, ਉਹ Song ਮੈਂ ਆਪਦਾ ਹੁਣ।
ਵੀ ਦੂਜੇ ਕਲਾਕਾਰ ਮੇਰੇ ਗਾਣੇ ਗਾਉਂਦੇ ਤੇ ਮੈਂ ਵੀ ਗਾ ਕੇ ਵੇਖ ਲਾਂ, ਹੈ ਨਾ?
ਹਾਂਜੀ ਹਾਂਜੀ, ਵੀ ਮੈਂ ਵੀ ਗਾ ਕੇ ਦੇਖਾਂ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਫਿਰ ਇਉਂ ਸੀ ਨਾ ਗੱਲ ਵੀ ਉਦੋਂ ਸਾਡਾ ਦੌਰ ਹੀ ਜਦੋਂ ਅਸੀਂ ਆਪ ਹੀ ਡਾਊਨ ਹੋ ਗਏ ਤੇ ਫਿਰ ਚੱਲਣਾ ਕਾਹਦਾ ਸੀਗਾ।
ਫਿਰ ਕਿੰਨਾ ਕਾਮਯਾਬ ਹੋਏ ਉਹਦੇ ਵਿੱਚ?
ਉਹਦੇ ਵਿੱਚ ਮੇਰੇ ਆਪਦੇ ਬੋਲ ਸੀਗੇ, ਬਿੱਲੋ ਹੋ ਕੇ ਬੜਾ ਮਜਬੂਰ ਤੇਰੇ ਤੋਂ ਦੂਰ ਬੜਾ ਹੀ ਰੋਵਾਂ, ਕਦੇ ਨਾ ਚੁੱਪ ਹੋਵਾਂ, ਨਹੀਂ ਹੋ ਗਈ ਗਲਤੀ ਭਾਰੀ ਸੀ, ਨਿੱਤ ਸੁਪਨੇ ਵਿੱਚ ਸਤਾਉਂਦੀ ਸੀ ਤੇਰੀ ਯਾਦ ਪਿਆਰੀ ਸੀ।
RajvinderBhatti ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਸਟੂਡੀਓ ਤੇ ਆਏ। ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਸੀਂ ਤਰੱਕੀਆਂ ਕਰੋ, ਅੱਗੇ ਵਧੋ, ਸਾਨੂੰ ਨਵੇਂ ਤੋਂ ਨਵਾਂ ਕੁਛ ਲਿਖ ਕੇ ਦਿਓ ਗੀਤ ਤੇ ਅਸੀਂ ਸੁਣਦੇ ਰਹੀਏ ਤੁਹਾਡਾ।
PRV today channel ਅਤੇ rajadhaliwal ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ ਅਤੇ ਮੈਨੂੰ ਆਪਣਾ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ।